ਸੋ ਤੁਸੀਂ ਫਾਰਮ ਜਿਹੜਾ ਕਦੋਂ ਤੋਂ ਸ਼ੁਰੂ ਕੀਤਾ ਸੀਗਾ, ਕਿੰਨੇ ਪਸ਼ੂਆਂ ਤੋਂ ਕੀਤਾ ਸੀ?
ਅੱਜ ਤੋਂ ਚਾਰ ਸਾਲ ਪਹਿਲਾਂ ਸ਼ੁਰੂ ਕੀਤਾ ਸੀ ਜੀ, ਪੰਜ ਪਸ਼ੂਆਂ ਤੋਂ ਸ਼ੁਰੂ ਕੀਤਾ ਜੀ।
ਜੀ।
ਫਿਰ ਜਦੋਂ ਸਾਨੂੰ ਦੁੱਧ ਦੀ ਮਾਰਕੀਟ ਸਾਡੀ ਵਧੀਆ ਹੋ ਗਈ, ਸਾਨੂੰ ਰੇਟ ਵਧੀਆ ਮਿਲਣ ਲੱਗ ਗਿਆ, ਸਾਨੂੰ ਲੱਗਾ ਵੀ ਕੰਮ ਫਾਇਦੇ ਵਾਲਾ, ਫਿਰ ਅਸੀਂ ਮੱਝਾਂ ਵਧਾਉਣ ਬਾਰੇ ਸੋਚਿਆ ਜੀ।
ਹੂੰ ਹੂੰ ਹੂੰ
ਜੇ ਗਾਈ ਮੰਨ ਲਓ ਵੀ ਉਹ ਰਹਿੰਦੀ ਨਹੀਂ ਹੈ, ਉਹ ਇੱਕ ਰੁਪਈਏ ਦੀ ਵੀ ਨਹੀਂ ਵਿਕਦੀ।
ਹੂੰ ਹੂੰ
ਮੱਝ ਨਾ ਰਵੇ ਅੱਧੇ ਮੁੱਲ 'ਚ ਵਿਕ ਜਾਂਦੀ ਹੈ।
ਚੁਆਈ ਕਰ ਲਈ ਹੈਗੀ ਹੈ। ਚੁਆਈ ਦਾ ਤਰੀਕਾ ਜਿਹੜਾ ਹੈਗਾ ਤੁਸੀਂ Milking ਮਸ਼ੀਨ ਦਾ ਹੀ ਕਿਵੇਂ ਚੁਣਿਆ ਹੈਗਾ, ਕਿਸ ਤਰੀਕੇ ਦੀ ਤੁਹਾਨੂੰ ਆਇਆ ਵੀ ਆਪਾਂ ਪਸ਼ੂ ਨੂੰ Milk ਮਸ਼ੀਨ ਹੀ ਲਾਣੀ ਹੈ, ਹੱਥਾਂ ਦੀ Milking ਨਹੀਂ ਕਰਨੀ ਹੈਗੀ?
ਹਾਂ।
ਸੋ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਫਾਰਮ ਨੂੰ ਵਧਾਉਣ ਬਾਰੇ ਕੀ ਸੋਚ ਰਹੇ ਹੋ, ਕਿੰਨੇ ਪਸ਼ੂਆਂ ਤੱਕ ਲੈ ਕੇ ਜਾਓਗੇ, ਕੀ ਕੀ ਹੋਰ ਇੱਥੇ ਅਪਣਾਓਗੇ? ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਸੀਂ ਦੇਖ ਰਹੇ ਹੋ Apni Kheti ਤੇ ਮੈਂ ਰਵੀ ਕੁਮਾਰ। ਸੋ ਕਿਸਾਨ ਵੀਰੋ, ਅੱਜ Apni Kheti ਟੀਮ ਲੁਧਿਆਣਾ ਦੇ ਪਿੰਡ ਮੰਨੇਵਾਲ ਵਿੱਚ ਪੁੱਜੀ ਹੈ। ਸੋ ਅੱਜ ਅਸੀਂ ਤੁਹਾਨੂੰ ਇੱਕ ਅਜਿਹਾ ਫਾਰਮ ਦਿਖਾ ਰਹੇ ਹਾਂ, ਤੁਸੀਂ ਬਹੁਤ ਸਾਰੇ ਫਾਰਮ ਦੇਖੇ ਹੋਣਗੇ ਜਿੱਥੇ ਗਾਵਾਂ ਜਿਹੜੀਆਂ ਰੱਖੀਆਂ ਜਾਂਦੀਆਂ ਨੇ, ਸੱਠ ਸੱਤਰ ਗਾਵਾਂ ਹੈਗੀਆਂ, ਡੇਢ ਡੇਢ ਸੌ ਗਾਵਾਂ ਵਾਲੇ ਫਾਰਮ ਵੀ ਹੈਗੇ ਨੇ। ਸੋ ਉੱਥੇ ਤੁਸੀਂ ਗਾਵਾਂ ਦੀ ਚੁਆਈ ਮਸ਼ੀਨਾਂ ਨਾਲ ਹੁੰਦੀ ਦੇਖੀ ਹੈ। ਸੋ ਅਜਿਹਾ ਅਸੀਂ ਇੱਕ ਫਾਰਮ ਦਿਖਾ ਰਹੇ ਹਾਂ ਜਿੱਥੇ ਲਗਭਗ ਪੰਤਾਲੀ ਮੱਝਾਂ ਨੇ ਤੇ ਇਹਨਾਂ ਕੋਲ ਸਿਰਫ ਪੰਜ ਗਾਵਾਂ ਨੇ। ਸੋ ਇਹ ਗਾਵਾਂ ਤੇ ਮੱਝਾਂ ਸਾਰਿਆਂ ਦੀ ਚੁਆਈ ਜਿਹੜੀ ਹੈ Milk ਮਸ਼ੀਨ ਦੇ ਨਾਲ ਕਰਦੇ ਨੇ। ਸੋ ਇਹਨਾਂ ਨੂੰ ਸ਼ੁਰੂਆਤ ਜਿਹੜੀ ਹੈਗੀ ਇਹਨਾਂ ਨੇ ਸਿਰਫ ਪੰਜ ਪਸ਼ੂਆਂ ਤੋਂ ਕੀਤੀ ਸੀ। ਸੋ ਅੱਜ ਕੰਮ ਨੂੰ ਵਧਾ ਰਹੇ ਨੇ ਹੌਲੀ ਹੌਲੀ, ਚੰਗੀ ਨਸਲ ਦੇ ਪਸ਼ੂ ਵੀ ਇਹਨਾਂ ਕੋਲ ਹੈਗੇ ਨੇ। ਸੋ ਅਸੀਂ ਤੁਹਾਨੂੰ ਫਾਰਮ ਦੇ ਮਾਲਕ ਨਾਲ ਵੀ ਮਿਲਾਵਾਂਗੇ, ਕਿਵੇਂ ਸ਼ੁਰੂਆਤ ਕੀਤੀ ਹੈਗੀ ਹੈ, ਕੀ ਕੀ ਉਹਨਾਂ ਦਾ ਸਫ਼ਰ ਜਿਹੜਾ ਕਿਸ ਤਰੀਕੇ ਦਾ ਰਿਹਾ, ਚੰਗੀ ਨਸਲ ਕਿਵੇਂ ਸਿਲੈਕਟ ਕਰਦੇ ਨੇ। ਸੋ ਸਾਡੇ ਨਾਲ ਜੁੜੇ ਨੇ ਇਸ ਫਾਰਮ ਦੇ ਮਾਲਕ ਸਾਹਿਬ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸਰਦਾਰ ਸੁਖਪਾਲ ਸਿੰਘ, ਪਿੰਡ ਮੰਨੇਵਾਲ, ਜ਼ਿਲ੍ਹਾ ਤੇ ਤਹਿਸੀਲ ਲੁਧਿਆਣਾ ਜੀ।
ਸੋ ਸਰ, ਆਪਾਂ ਗੱਲ ਕਰਦੇ ਹਾਂ ਤੁਹਾਡੇ ਫਾਰਮ ਦੀ ਸ਼ੁਰੂਆਤ ਬਾਰੇ। ਸੋ ਤੁਸੀਂ ਫਾਰਮ ਜਿਹੜਾ ਕਦੋਂ ਤੋਂ ਸ਼ੁਰੂ ਕੀਤਾ ਸੀਗਾ, ਕਿੰਨੇ ਪਸ਼ੂਆਂ ਤੋਂ ਕੀਤਾ ਸੀ?
ਹਾਂਜੀ, ਅੱਜ ਤੋਂ ਚਾਰ ਸਾਲ ਪਹਿਲਾਂ ਸ਼ੁਰੂ ਕੀਤਾ ਸੀ ਜੀ, ਪੰਜ ਪਸ਼ੂਆਂ ਤੋਂ ਸ਼ੁਰੂ ਕੀਤਾ ਜੀ।
ਜੀ। ਠੀਕ ਹੈ।
ਅਤੇ ਫਿਰ ਜਦੋਂ ਸਾਨੂੰ ਦੁੱਧ ਦੀ ਮਾਰਕੀਟ ਸਾਡੀ ਵਧੀਆ ਹੋ ਗਈ, ਸਾਨੂੰ ਰੇਟ ਵਧੀਆ ਮਿਲਣ ਲੱਗ ਗਿਆ, ਸਾਨੂੰ ਲੱਗਾ ਵੀ ਕੰਮ ਫਾਇਦੇ ਵਾਲਾ, ਫਿਰ ਅਸੀਂ ਮੱਝਾਂ ਵਧਾਉਣ ਬਾਰੇ ਸੋਚਿਆ ਜੀ।
ਹੂੰ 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 ਠੀਕ ਹੈ ਜੀ।
ਯਾਰਾਂ ਮਿੱਤਰਾਂ ਕੋਲ ਸਲਾਹ ਲਈ, ਸਭ ਨੇ ਆਖਿਆ ਵੀ ਹਰਿਆਣੇ ਤੋਂ ਮੱਝਾਂ ਲਿਆਓ, ਉਹ ਵਧੀਆ ਹੁੰਦੀਆਂ ਨੇ।
ਹੂੰ ਠੀਕ ਹੈ।
ਫਿਰ ਅਸੀਂ ਫਤਿਹਾਬਾਦ ਮੰਡੀ ਤੋਂ ਜਾ ਕੇ ਦੋ ਮੈਸਾਂ ਖਰੀਦੀਆਂ ਅਤੇ ਉਹ ਵਾਹਵਾ ਦੁੱਧ ਦਿੰਦੀਆਂ ਸੀ।
ਹੂੰ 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 ਹੂੰ
ਫਿਰ ਸਾਡੀ ਚਾਰ ਪੈਸੇ ਵਧੇ, ਫਿਰ ਅਸੀਂ ਹੋਰ ਦੋ ਦੋ ਕਰਕੇ ਇੱਦਾਂ।
ਸੋ ਤੁਸੀਂ ਮਤਲਬ ਹੌਲੀ ਹੌਲੀ ਕਰਕੇ ਫਾਰਮ ਵਧਾਉਣਾ ਸ਼ੁਰੂ ਕਰ ਦਿੱਤਾ ਹੈਗਾ।
ਹਾਂਜੀ
ਠੀਕ ਹੈ ਜੀ। ਸੋ ਸਰ, ਜਦੋਂ ਫਾਰਮ ਸ਼ੁਰੂਆਤ ਦੀ ਗੱਲ ਹੁੰਦੀ ਹੈ, ਬਹੁਤ ਸਾਰੇ ਕਿਸਾਨ ਸੋਚਦੇ ਨੇ ਵੀ ਆਪਾਂ ਗਾਵਾਂ ਦਾ ਸ਼ੁਰੂ ਕਰੀਏ। ਸੋ ਤੁਹਾਡੇ ਦਿਮਾਗ ਦੇ ਵਿੱਚ ਕਿਵੇਂ ਆਇਆ ਵੀ ਆਪਾਂ ਮੱਝਾਂ ਤੋਂ ਹੀ ਕਰਨਾ ਹੈਗਾ?
ਹਾਂਜੀ।
ਮੱਝਾਂ ਦਾ ਫਿਰ ਦਿਲਚਸਪੀ ਕਿਵੇਂ ਬਣੀ ਹੈਗੀ ਤੁਹਾਡੀ ਫਾਰਮ ਦੇ ਵਿੱਚ?
ਜਿਹੜੇ ਗਾਵਾਂ ਇਹ ਦੁੱਧ ਤੇ ਵੱਧ ਦਿੰਦੀਆਂ ਜੀ, ਪਰ ਦੁੱਧ ਦੀ ਮਾਰਕੀਟ ਘੱਟ ਹੈ ਉਹਨਾਂ ਦੀ, ਲੋਕੀ ਉਹਦਾ ਦੁੱਧ ਨਹੀਂ ਪਸੰਦ ਕਰਦੇ।
ਹੂੰ ਹੂੰ
ਗਾਈਆਂ ਬਿਮਾਰ ਛੇਤੀ ਹੁੰਦੀਆਂ ਨੇ ਗਰਮੀਆਂ 'ਚ, ਤੇ ਗਾਈਆਂ ਉੱਦਾਂ ਜਿੱਦਾਂ ਮੈਂ ਪੰਜ ਛੇ ਪਸ਼ੂ ਘਰੇ ਰੱਖੇ ਸੀ, ਦੋ ਤਿੰਨ ਗਾਈਆਂ ਸੀ, ਉਹ ਗਰਮੀਆਂ 'ਚ ਬਿਮਾਰ ਬਮੂਰ ਛੇਤੀ ਹੋ ਜਾਂਦੀਆਂ ਸੀ।
ਹੂੰ। ਹੂੰ।
ਫਿਰ ਉਹਨਾਂ ਦਾ ਦੁੱਧ ਵੀ ਲੋਕੀ ਨੱਕ ਬੋਲੇ ਕੱਢਦੇ ਦੁੱਧ ਲੈਣ ਲੱਗੇ, ਤੇ ਮੱਝਾਂ ਦਾ ਦੁੱਧ ਦੀ ਮਾਰਕੀਟ ਵਧੀਆ, ਤੇ ਫਿਰ ਤਾਂ ਸੋਚ ਕੇ ਅਸੀਂ ਮੱਝਾਂ ਦਾ ਫਾਰਮ ਸ਼ੁਰੂ ਕੀਤਾ।
ਹੂੰ। ਹੂੰ। ਮਤਲਬ ਇਹ ਹੈ ਵੀ ਤੁਹਾਡਾ ਇੰਟਰਸਟ ਜਿਹੜਾ ਸੀਗਾ ਮੱਝਾਂ ਦੇ ਕੰਮ ਵਿੱਚ ਸੀਗਾ।
ਹਾਂ, ਜੇ ਗਾਈ ਮੰਨ ਲਓ ਵੀ ਉਹ ਰਹਿੰਦੀ ਨਹੀਂ ਹੈ, ਉਹ ਇੱਕ ਰੁਪਈਏ ਦੀ ਵੀ ਨਹੀਂ ਵਿਕਦੀ।
ਹੂੰ। ਹੂੰ।
ਮੱਝ ਨਾ ਰਵੇ ਅੱਧੇ ਮੁੱਲ 'ਚ ਵਿਕ ਜਾਂਦੀ ਹੈ।
ਠੀਕ ਹੈ ਜੀ, ਠੀਕ ਹੈ। ਸੋ ਆਪਾਂ ਗੱਲ ਕਰਦੇ ਹਾਂ ਜਦੋਂ ਹੁਣ ਤੁਸੀਂ ਸ਼ੁਰੂਆਤ ਜਿਹੜੀ ਹੈਗੀ ਹੈ ਕੀਤੀ ਹੈਗੀ ਹੈ, ਪਸ਼ੂ ਬਾਹਰੋਂ ਖਰੀਦੇ ਹੈਗੇ ਆ। ਸੋ ਜਦੋਂ ਆਪਾਂ ਪਸ਼ੂ ਕਿਤੋਂ ਬਾਹਰੋਂ ਖਰੀਦਦੇ ਹਾਂ, ਸੋ ਪਸ਼ੂ ਖਰੀਦਣ ਪਹਿਲੇ ਬਹੁਤ ਸਮੇਂ ਜਿਹੜੀਆਂ ਹੈਗੀਆਂ ਧੋਖੇਬਾਜ਼ੀ ਵੀ ਹੁੰਦੀ ਹੈ, ਜਾਂ ਪਸ਼ੂ ਖਰੀਦਣ ਸਮੇਂ ਬਹੁਤ ਸਾਰੀਆਂ ਜਿਹੜੀਆਂ ਹੈਗੀਆਂ ਕਈ ਲੋਕ ਚੰਗਾ ਪਸ਼ੂ ਦੱਸ ਕੇ ਗਲਤ ਪਸ਼ੂ ਵੀ ਵੇਚ ਦਿੰਦੇ ਨੇ। ਸੋ ਤੁਸੀਂ ਫਿਰ ਕਿਸ ਤਰੀਕੇ ਨਾਲ ਧਿਆਨ ਰੱਖਿਆ ਵੀ ਪੰਜ ਪਸ਼ੂਆਂ ਤੋਂ ਜਦੋਂ ਤੁਸੀਂ ਪੰਤਾਲੀ ਪਸ਼ੂਆਂ ਤੱਕ ਆਏ ਤਾਂ ਕਿਸ ਤਰੀਕੇ ਦਾ ਤੁਹਾਡਾ ਜਿਹੜਾ ਸਫ਼ਰ ਰਿਹਾ ਹੈ?
ਮੇਰੇ ਤਾਇਆ ਜੀ ਦਾ ਬੇਟਾ, ਉਹ Dairy ਦਾ ਕੰਮ ਕਰਦਾ ਜੀ, ਉਹਦਾ ਬਹੁਤ ਤਜਰਬਾ ਸੀ, ਉਹ ਮੰਡੀਆਂ 'ਚ ਪਸ਼ੂ ਲਿਆਉਂਦਾ ਸੀ।
ਹੂੰ। ਹੂੰ।
ਤੇ ਉਹਨੂੰ ਅਸੀਂ ਬੇਨਤੀ ਕੀਤੀ, ਉਹ ਬੜਾ ਖੁਸ਼ ਹੋਇਆ ਮੇਰੇ ਨਾਲ ਜਾ ਕੇ।
ਹੂੰ। ਹੂੰ।
ਜਿਹੜਾ ਉਹਨਾਂ ਨੂੰ ਉੱਥੇ ਪਸ਼ੂ ਦਵਾਉਂਦਾ ਸੀ ਉਹ ਬੰਦਾ ਬੜਾ ਪਾਰਖੂ ਸੀ।
ਠੀਕ ਹੈ ਜੀ।
ਤੇ ਉਹਦਾ ਦਵਾਇਆ ਕੋਈ ਪਸ਼ੂ ਸਾਨੂੰ ਗਲਤ ਨਹੀਂ ਨਿਕਲਿਆ ਜੀ।
ਹੂੰ।
ਤੇ ਰੇਟ ਵੀ ਵਾਜਬ ਲੱਗਾ ਸਾਨੂੰ ਉੱਥੇ, ਤੇ ਮਤਲਬ ਕਿ ਪਸ਼ੂ ਵੀ ਵਧੀਆ ਨਿਕਲੇ, ਕੋਈ ਅੱਜ ਤੱਕ ਗਲਤ ਪਸ਼ੂ ਨਹੀਂ ਨਿਕਲਿਆ।
ਹੂੰ। ਨਹੀਂ ਆ। ਠੀਕ ਹੈ ਜੀ। ਇਹ ਪਸ਼ੂਆਂ ਦਾ ਫਿਰ ਜਦੋਂ ਤੁਸੀਂ ਚੁਆਈ ਕਰਦੇ ਆ, ਜਦੋਂ ਇਸ ਤੋਂ ਬਾਅਦ ਚੁਆਈ ਕਰ ਲਈ ਹੈਗੀ ਹੈ, ਚੁਆਈ ਦਾ ਤਰੀਕਾ ਜਿਹੜਾ ਹੈਗਾ ਤੁਸੀਂ Milking ਮਸ਼ੀਨ ਦਾ ਹੀ ਕਿਵੇਂ ਚੁਣਿਆ ਹੈਗਾ, ਕਿਸ ਤਰੀਕੇ ਦੀ ਤੁਹਾਨੂੰ ਆਇਆ ਵੀ ਆਪਾਂ ਪਸ਼ੂ ਨੂੰ Milk ਮਸ਼ੀਨ ਹੀ ਲਾਣੀ ਹੈ, ਹੱਥਾਂ ਦੀ Milking ਨਹੀਂ ਕਰਨੀ ਹੈਗੀ?
ਹੱਥਾਂ ਨਾਲ Milking ਕਰਦੇ ਸੀ, ਤੀਹ ਪਸ਼ੂ ਸੀ ਸਾਡੇ ਕੋਲੇ, ਤੇ ਦੁੱਧ ਵੀ ਸੋਲਾਂ ਸਤਾਰਾਂ ਕਿਲੋ ਵਾਲੀਆਂ ਸੀ ਸਾਰੀਆਂ, ਤੇ ਸਾਨੂੰ ਬਹੁਤ ਟਾਈਮ ਲੱਗਦਾ ਸੀ।
ਹੂੰ। ਹੂੰ।
ਸਾਨੂੰ ਮੰਨ ਕੇ ਚਲੋ ਮੈਂ, ਮੇਰੇ ਦੋ ਬੇਟੇ, ਤੇ ਨੌਕਰ ਤੇ ਇੱਥੇ ਰਹਿੰਦੇ ਘੱਟ ਨੇ, ਲੁਧਿਆਣਾ ਸ਼ਹਿਰ ਹੋਣ ਕਰਕੇ ਨਾ ਘੱਟ ਲੇਬਰ ਬਹੁਤ ਘੱਟ ਮਿਲਦੀ ਆ।
ਹੂੰ। ਠੀਕ ਹੈ ਜੀ।
ਤੇ ਸਾਡਾ ਇਰਾਦਾ ਇਹੋ ਸੀ ਕੰਮ ਆਪ ਹੀ ਕਰਨਾ, ਵੀ ਨੌਕਰ ਤੇ ਡਿਪੈਂਡ ਨਹੀਂ ਕਰਨਾ।
ਹੂੰ। ਹੂੰ।
ਤੇ ਫਿਰ ਅਸੀਂ ਹੱਥ ਨਾਲ ਚੁਆਈ ਕਰਦੇ ਸੀ, ਸਾਨੂੰ ਤਿੰਨ ਸਾਢੇ ਤਿੰਨ ਘੰਟੇ ਲੱਗ ਜਾਂਦੇ ਸੀ।
ਹੂੰ ਹੂੰ।
ਅਸੀਂ ਹੋਰ ਕੰਮ ਵਧਾਉਣ ਬਾਰੇ ਸੋਚਦੇ ਸੀ, ਤੇ ਫਿਰ ਪ੍ਰੋਬਲਮ ਆ ਜਾਂਦੀ ਵੀ ਚੁਆਈ ਕਿੱਦਾਂ ਕਰਨੀ ਹੈ।
ਹੂੰ।
ਤੇ ਜਿੱਥੇ ਮੈਂ ਦੁੱਧ ਪਾ ਰਿਹਾ Dairy ਤੇ, ਉੱਥੇ ਇੱਕ ਮੇਰਾ ਮਿੱਤਰ ਸੀ, ਤੇ ਉਹਨੂੰ ਮੈਂ ਦੱਸਿਆ, ਮੈਂ ਯਾਰ ਵੀ ਹੁਣ ਬੰਦੇ ਬੰਦੇ ਦੇ ਚਵਾਈ ਵਾਲੇ ਮਿਲਦੇ ਘੱਟ ਨੇ, ਤੇ ਹੋਰ ਡੰਗਰ ਕਿਵੇਂ ਵਧਾਈਏ?
ਹੂੰ। ਹੂੰ। ਹੂੰ।
ਉਹ ਕਹਿੰਦਾ ਵੀ ਸਾਡੇ Milking ਮਸ਼ੀਨਾਂ ਲੱਗੀਆਂ ਨੇ, ਵੀ ਜਗਮੋਹਨ ਸਿੰਘ ਕੋਈ ਕੰਪਨੀ ਹੈ ਲੁਧਿਆਣੇ ਸ਼ਹਿਰ 'ਚ, ਤੇ ਉਹ ਮਸ਼ੀਨਾਂ ਲਾਉਂਦੇ ਨੇ ਵੀ ਉਹ ਮੱਝਾਂ ਦੀ ਚਵਾਈ ਕਰਦੀ ਬਹੁਤ ਵਧੀਆ।
ਹੂੰ। ਠੀਕ ਹੈ। ਹੂੰ।
ਮੈਂ ਯਾਰ ਮੈਂ ਤਾਂ ਗਾਵਾਂ ਵਾਲੀ ਸੁਣੀ ਹੈ, ਵੀ ਮੱਝਾਂ ਵਾਲੀ ਨਹੀਂ ਹੋ ਸਕਦੀ। ਉਹ ਕਹਿੰਦਾ ਅੰਕਲ ਜੀ ਤੁਸੀਂ ਵਿਜ਼ਿਟ ਕਰੋ ਸਾਡੇ ਘਰੇ, ਤੇ ਅਸੀਂ ਤੁਹਾਨੂੰ ਦਿਖਾਉਂਦੇ ਹਾਂ।
ਹੂੰ।
ਮੈਂ ਤੇ ਮੇਰਾ ਬੇਟਾ ਉਹਦੇ ਘਰੇ ਗਏ, ਸਾਡੇ ਸਾਹਮਣੇ ਉਹਨਾਂ ਚਵਾਈ ਕੀਤੀ, ਤੇ ਸਾਨੂੰ ਤਾਂ ਬਹੁਤ ਵਧੀਆ ਲੱਗਿਆ ਜੀ।
ਹੂੰ। ਹੂੰ। ਠੀਕ ਹੈ।
ਫਿਰ ਅਸੀਂ ਉਹਨਾਂ ਤਿੰਨ ਚਾਰ ਵਿਜ਼ਿਟ ਕੀਤੇ ਉਹਨਾਂ ਦੇ ਘਰੇ, ਤੇ ਜਗਮੋਹਨ ਸਰ ਕੋਲ ਮਿਲੇ ਗਏ ਅਸੀਂ, ਵਧੀਆ ਬੰਦੇ ਲੱਗੇ ਸਾਨੂੰ ਜੀ।
ਠੀਕ ਹੈ। ਹੂੰ।
ਤੇ ਉਹਨਾਂ ਸਾਨੂੰ ਬਹੁਤ ਐਪਰੀਸ਼ੀਏਟ ਕੀਤਾ ਵੀ ਭਾਈ ਤੁਸੀਂ ਲਾਓ, ਵੀ ਹੋਰ ਵੀ ਕਈ ਫਾਰਮ ਹੈਗੇ ਤੁਹਾਨੂੰ ਦਿਖਾ ਕੇ ਲਿਆਉਂਦੇ ਹਾਂ।
ਹੂੰ। ਹੂੰ ਹੂੰ ਹੂੰ।
ਪਰ ਸਾਰੇ ਸੈਟੀਸਫਾਈ ਹੋ ਗਏ ਸੀ ਉਹ ਆਪਣੇ ਮਿੱਤਰ ਦੇ ਫਾਰਮ ਦੇਖ ਕੇ ਹੀ।
ਠੀਕ ਹੈ।
ਫਿਰ ਅਸੀਂ ਉਹਨਾਂ ਦਾ ਟੈਕਨੀਕਲ ਬੰਦਾ ਸੱਦਿਆ ਵੀ ਕਿਵੇਂ ਸਾਨੂੰ ਉਹ ਬਣਾਉਣੇ ਚਾਹੀਦੇ ਨੇ ਜਿੱਥੇ ਮੱਝਾਂ ਖੜੀਆਂ ਹੋਣ ਕੇ ਧਾਰ ਕਢਾਉਣਗੀਆਂ।
ਹੂੰ ਹੂੰ ਹੂੰ।
ਉਹ ਆ ਕੇ ਉਹਨਾਂ ਦੱਸਿਆ ਵੀ ਇਦਾਂ ਕਰਕੇ ਲਵਾਓ। ਅਸੀਂ ਫਿਰ ਮਿਸਤਰੀ ਸੱਦ ਕੇ ਲਵਾਏ, ਮਸ਼ੀਨ ਲਾਈ, ਤੇ ਬਹੁਤ ਵਧੀਆ, ਸਾਨੂੰ ਤਾਂ ਵਧੀਆ ਕੰਮ ਲੱਗਾ।
ਹੂੰ। ਹੂੰ।
ਫਿਰ ਅਸੀਂ ਹੋਰ ਪਸ਼ੂ ਵਧਾਉਣ ਬਾਰੇ ਸੋਚਿਆ ਵੀ ਹੁਣ ਤੇ ਚਵਾਈ ਵਾਲਾ ਮੁਸੀਬਤ ਪੰਗਾ ਹੀ ਮੁੱਕ ਗਿਆ ਜੀ, ਹਾਂ।
ਹੂੰ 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 ਪੰਗਾ ਹੀ ਮੁੱਕ ਗਿਆ, ਲੇਬਰ ਖਤਮ। ਠੀਕ ਹੈ ਜੀ। ਸੋ ਫਿਰ ਮਤਲਬ ਜਿਹੜੀ ਫਿਰ ਤੁਸੀਂ ਹੁਣ ਚੁਆਈ ਕਰਦੇ ਹੋ, ਮੱਝਾਂ ਜਿਹੜੀਆਂ ਹੈਗੀਆਂ ਮਸ਼ੀਨ ਦੀ ਚੁਆਈ ਦੇ ਲਈ ਗਾਵਾਂ ਨਾਲੋਂ ਕਿੰਨਾ ਕੁ ਤੰਗ ਕਰਦੀਆਂ ਨੇ?
ਨਹੀਂ, ਕੋਈ ਤੰਗ ਨਹੀਂ ਕਰਦੀਆਂ ਜੀ।
ਹੂੰ
ਸਗੋਂ ਮੱਝਾਂ ਜਦੋਂ ਨਵੀਆਂ ਲਿਆਈ ਦੀਆਂ ਨੇ, ਉਹ ਦੋ ਚਾਰ ਦਿਨ ਤੰਗ ਕਰਦੀਆਂ, ਤੰਗ ਵੀ ਉਹ ਸ਼ਿਕੰਜੇ ਦੇ ਵਿੱਚ ਵੜ ਕੇ ਲੱਤ ਤੇ ਮਾਰ ਹੀ ਨਹੀਂ ਸਕਦੀ ਉਹ।
ਹੂੰ ਹੂੰ
ਤੇ ਉੱਦਾਂ ਮਤਲਬ ਕਿ ਜਿੱਦਾਂ ਸ਼ਿਕੰਜੇ ਵੱਲੋਂ ਆਉਣਾ ਉਹਨੂੰ ਹੋਰ ਤਰ੍ਹਾਂ ਲੱਗਦਾ, ਤਿੰਨ ਚਾਰ ਦਿਨ ਬਾਅਦ ਉਹ ਹੈਬਚੁਅਲ ਹੋ ਜਾਂਦੀ ਹੈ, ਫਿਰ ਉਹ ਆਪ ਹੀ ਤੁਰੀ ਆਉਂਦੀ ਹੈ ਤੇ ਮਾੜਾ ਮਾੜਾ ਦਾਣਾ ਪਾ ਦਈਦਾ ਉਹਨੂੰ ਉੱਥੇ, ਤੇ ਉਹ ਬੜੀ ਵਧੀਆ ਚਵਾਈ ਕਰਾਉਂਦੀ ਹੈ।
ਹੂੰ ਹੂੰ ਠੀਕ ਹੈ। ਹੂੰ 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 ਠੀਕ ਹੈ ਜੀ। ਹੁਣ ਕਿੰਨੀ ਕਿੰਨੀ ਫਾਰਮ ਤੇ ਕਿੰਨੀ ਤੁਹਾਡੀ ਪ੍ਰੋਡਕਸ਼ਨ ਹੋ ਜਾਂਦੀ ਹੈਗੀ ਹੈ ਤੇ ਤੁਸੀਂ ਦੁੱਧ ਜਿਹੜਾ ਕਿੱਥੇ ਵੇਚਦੇ ਹੋ ਫਿਰ?
ਸਾਡੇ ਮੱਝਾਂ ਦਾ ਦੁੱਧ ਤਕਰੀਬਨ ਦੋ ਅੱਸੀ ਪਰ ਡੇ ਤੇ ਗਾਈਆਂ ਦਾ ਇੱਕ ਦਸ ਤੋਂ ਉੱਪਰ ਹੀ ਹੁੰਦਾ ਜੀ।
ਹੂੰ ਹੂੰ ਠੀਕ ਹੈ ਜੀ।
ਗਾਈਆਂ ਪੰਜ ਹੀ ਨੇ ਮੇਰੇ ਕੋਲ।
ਠੀਕ ਹੈ।
ਤੇ ਇਹ ਅਸੀਂ ਲੁਧਿਆਣਾ ਬਾਈਪਾਸ 'ਤੇ ਡੇਅਰੀ ਹੈ ਜਿਹੜੀ ਸਾਨੂੰ ਵਧੀਆ ਰੇਟ ਦੇ ਰਹੀ ਹੈ, ਨੌ ਰੁਪਏ ਸੱਠ ਪੈਸੇ ਫੈਟ ਦਾ ਰੇਟ ਹੈ, ਤੇ ਉੱਥੇ ਅਸੀਂ ਪਾ ਕੇ ਆਉਂਦੇ ਹਾਂ।
ਹੂੰ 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 ਠੀਕ ਹੈ ਜੀ। ਤੁਸੀਂ ਉੱਥੇ ਮਤਲਬ ਸਿੱਧਾ ਚੱਕਦੇ ਹੋ ਇੱਥੇ, ਸਿੱਧਾ ਉੱਥੇ ਲੁਧਿਆਣੇ ਉਹਦੇ ਬਾਈਪਾਸ ਤੇ ਪਾਇਆ ਜਾਂਦੇ ਹੋ।
ਹਾਂਜੀ।
ਠੀਕ ਹੈ ਜੀ। ਸੋ ਉਸ ਤੋਂ ਬਾਅਦ ਫਿਰ ਤੁਸੀਂ ਆਪ ਦੇ ਕੋਈ ਪ੍ਰੋਸੈਸਿੰਗ ਕਰਕੇ ਪ੍ਰੋਡਕਟ ਨਹੀਂ ਬਣਾਉਂਦੇ, ਜਿਵੇਂ ਕੋਈ ਮੱਝਾਂ ਦੇ ਦੁੱਧ ਦੇ ਪ੍ਰੋਡਕਟ ਬਣਾਉਂਦੇ ਨੇ ਜਾਂ ਕੁਛ, ਉਹ ਨਹੀਂ ਕਰਦੇ ਹੋ?
ਨਹੀਂ, ਅਸੀਂ ਨਹੀਂ ਬਣਾਉਂਦੇ ਜੀ, ਉਹ ਇੰਨਾ ਸਾਡੇ ਕੋਲ ਸਮਾਂ ਹੀ ਨਹੀਂ ਹੁੰਦਾ, ਕਿਉਂਕਿ ਅਸੀਂ ਆਪ ਹੀ ਇਹਨਾਂ ਦਾ ਮਤਲਬ ਕਿ ਪੱਠੇ ਪੁੱਠੇ ਪਾਉਣੇ ਹੁੰਦੇ ਨੇ, ਸਾਰਾ ਕੁਛ ਆਪ ਹੀ ਮੈਨੇਜ ਕਰਨਾ, ਤੇ ਫਿਰ ਸਾਡੇ ਕੋਲ ਉਹਨਾਂ ਸਮਾਂ ਨਹੀਂ ਹੁੰਦਾ ਜੀ।
ਹੂੰ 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 ਠੀਕ ਹੈ। ਨਵਾਂ ਨਹੀਂ ਹੁੰਦਾ। ਠੀਕ ਹੈ ਜੀ। ਇੱਕ ਇੱਕ ਜਦੋਂ ਫਾਰਮ ਦੇ ਵਿੱਚ ਤੁਸੀਂ ਦੱਸਿਆ ਹੈਗਾ ਵੀ ਤੁਸੀਂ ਪੈਂਤੀ ਜਿਹੜੀਆਂ ਹੈਗੀਆਂ ਤੀਹ ਤੋਂ ਵਧਾ ਕੇ ਪੰਤਾਲੀ ਕਰ ਲਈਆਂ, ਉਹ ਫਿਰ ਲੇਬਰ ਵੀ ਜਿਹੜੀ ਹੈਗੀ ਹੈ, Milking ਮਸ਼ੀਨ ਆਉਣ ਨਾਲ ਤਾਂ ਦੁੱਧ ਦੀ ਚੁਆਈ ਦੀ ਲੇਬਰ ਘੱਟ ਗਈ, ਪਰ ਇਹਨਾਂ ਦੀ ਖਾਦ ਖੁਰਾਕ, ਇਹਨਾਂ ਦੀ ਦੇਖਭਾਲ, ਉਹਦੇ ਲਈ ਕਿੰਨੀ ਕੁ ਲੇਬਰ ਹੈ ਫਿਰ?
ਹਾਂਜੀ ਹਾਂਜੀ। ਉਹਦੇ ਵਾਸਤੇ ਸਿਰਫ ਇੱਕ ਬੰਦਾ ਰੱਖਿਆ ਜੀ ਜਿਹੜਾ ਗੋਹਾ ਗਾਵਾ ਸਫਾਈ ਕਰਦਾ, ਤੇ ਗਰਮੀਆਂ ਦੇ ਜਿਹੜੇ ਪੱਠੇ ਹੁੰਦੇ ਨੇ ਉਹ ਅਸੀਂ ਮਸ਼ੀਨ ਰੱਖੀ ਵੱਢਣ ਵਾਸਤੇ, ਉਹ ਪੰਜ ਸੱਤ ਮਿੰਟ 'ਚ ਪੱਠੇ ਵੱਢਦੇ ਨੇ ਜਿੰਨੇ ਸਾਨੂੰ ਚਾਹੀਦੇ ਹੁੰਦੇ ਨੇ, ਤੇ ਟਰੈਕਟਰ ਟਰਾਲੀ ਲੈ ਜਾਈਦਾ ਤੇ ਉਹ ਬੰਦਾ ਚੁੱਕ ਕੇ ਲੱਦ ਦਿੰਦਾ, ਉਹ ਉਹ ਅੱਧੇ ਘੰਟੇ 'ਚ ਲੱਦ ਦਿੰਦਾ ਹੋਣਾ।
ਹੂੰ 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 ਠੀਕ ਹੈ ਜੀ।
ਘਰੇ ਆ ਗਏ ਪੱਠੇ, ਘਰੇ ਆ ਕੇ ਮੇਰਾ ਬੇਟਾ ਕੁਤਰ ਦਿੰਦਾ ਤੇ ਉਹ ਬੰਦਾ ਚੁੱਕ ਕੇ ਪਾ ਦਿੰਦਾ।
ਹੂੰ ਹੂੰ
ਜੇ ਬੰਦਾ ਸਾਡੇ ਕੋਲ ਨਾ ਵੀ ਹੋਵੇ ਤਾਂ ਅਸੀਂ ਆਪ ਚੁੱਕ ਕੇ ਪਾ ਦਿੰਦੇ, ਸਾਨੂੰ ਦਸ ਮਿੰਟ ਲੱਗਦੇ ਪਾਉਣ ਨੂੰ ਤਿੰਨਾਂ ਪਿਓ ਪੁੱਤਾਂ ਨੂੰ ਪੱਠੇ ਪਾਉਣ ਨੂੰ।
ਹੂੰ ਠੀਕ ਹੈ ਜੀ। ਮਤਲਬ ਤੁਸੀਂ ਤਿੰਨੇ ਹੀ ਪਿਓ ਤੇ ਪੁੱਤ ਇਕੱਠੇ ਜਿਹੜੇ ਹੈਗੇ ਆ ਕੰਮ ਕਰਦੇ ਨੇ।
ਹਾਂ ਹਾਂ।
ਕਿੰਨੇ ਮਤਲਬ ਹੈਗੇ ਆ ਤੁਹਾਡੇ ਪੁੱਤ ਤੇ ਕਿੰਨੇ ਜਿਹੜੇ ਹੈਗੇ ਫੈਮਿਲੀ ਮੈਂਬਰ, ਕਿਸ ਤਰ੍ਹਾਂ ਸਪੋਰਟ ਕਰਦੇ ਨੇ?
ਅਸੀਂ ਚਾਰ ਫੈਮਿਲੀ ਮੈਂਬਰ ਹਾਂ, ਮੈਂ, ਮੇਰੀ ਵਾਈਫ, ਦੋ ਮੇਰੇ ਬੇਟੇ।
ਹੂੰ
ਤੇ ਵੱਡਾ ਬੇਟਾ ਵੀ, ਬੱਚੇ ਪੜ੍ਹੇ ਲਿਖੇ ਨੇ ਪਰ ਇਹੋ ਕੰਮ 'ਚ ਉਹਨਾਂ ਦੀ ਦਿਲਚਸਪੀ ਕਾਫੀ ਹੈ।
ਠੀਕ ਹੈ ਜੀ।
ਤੇ ਸਰਦੀਆਂ ਦੇ ਪੱਠੇ ਜਿਵੇਂ ਬਰਸੀਮ ਹੋ ਗਿਆ, ਅਸੀਂ ਦਾਤ ਨਾਲ ਤਿੰਨੇ ਜਾਣੇ ਵੱਢ ਦਿੰਦੇ ਝੱਟ, ਬਹੁਤਾ ਟਾਈਮ ਨਹੀਂ ਲੱਗਦਾ ਸਾਨੂੰ ਵੱਢਣ ਨੂੰ, ਤੇ ਬੰਦਾ ਚੁੱਕ ਕੇ ਲੱਦ ਦਿੰਦਾ, ਬੰਦਾ ਨਾ ਵੀ ਹੋਵੇ ਅਸੀਂ ਆਪ ਲੱਦ ਕੇ ਲੈ ਆਉਂਦੇ ਹਾਂ।
ਹੂੰ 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 ਠੀਕ ਹੈ। ਠੀਕ ਹੈ। ਹਾਂ ਠੀਕ ਹੈ।
ਤੇ ਜਿਹੜੇ ਸਰਦੀਆਂ ਵਾਲੇ ਪੱਠੇ ਕੁਤਰ ਕੇ ਨਹੀਂ ਪਾਉਂਦੇ, ਸਾਬਤੇ ਪਾ ਦਿੰਦੇ ਹਾਂ।
ਆਪ ਤੇ ਪਾ ਦਿੰਦੇ ਹੋ। ਠੀਕ ਹੈ।
ਹਾਂ ਹਾਂ।
ਠੀਕ ਹੈ। ਕਿੰਨੀ ਕਿੰਨੀ ਜ਼ਮੀਨ ਦੇ ਵਿੱਚ ਤੁਸੀਂ ਖੇਤੀ ਕਰਦੇ ਹੋ? ਇੰਨੇ ਪਸ਼ੂਆਂ ਲਈ ਕਿੰਨੀ ਜ਼ਮੀਨ ਦਾ ਹਰਾ ਚਾਰਾ ਜਿਹੜਾ ਹੈਗਾ ਲੋੜ ਪੈਂਦੀ ਹੈ ਤੁਹਾਨੂੰ ਫਿਰ?
ਇੱਥੇ ਮੈਂ ਬੀਜਿਆ ਤਕਰੀਬਨ ਤਿੰਨ ਕਿੱਲੇ ਪੱਠੇ ਬੀਜੇ ਨੇ ਜੀ, ਤੇ ਉਹ ਮੇਰੇ ਸਫੀਸ਼ੀਐਂਟ ਨੇ।
ਹੂੰ ਠੀਕ ਹੈ। ਸੋ ਤੁਸੀਂ ਫਿਰ ਜਿਹੜੀ ਖੁਰਾਕ ਦੀ ਆਪਾਂ ਗੱਲ ਕਰਦੇ ਹਾਂ, ਤਿੰਨ ਕਿੱਲਿਆਂ ਦੇ ਵਿੱਚ ਹਰਾ ਚਾਰਾ ਉਗਾਉਂਦੇ ਹੋ, ਸੋ ਬਾਕੀ ਇਹਨਾਂ ਨੂੰ ਫਿਰ ਖੁਰਾਕ ਸੁੱਕਾ ਚਾਰਾ, ਸਾਈਲੇਜ ਦਿੰਦੇ ਹੋ ਜਾਂ ਕਿਸ ਤਰੀਕੇ ਦੀ ਖੁਰਾਕ ਹੁੰਦੀ ਹੈ ਫਿਰ ਤੁਹਾਡੀ?
ਨਹੀਂ, ਸਾਈਲੇਜ ਪਹਿਲਾਂ ਪਾਉਂਦੇ ਸੀ ਅਸੀਂ, ਫਿਰ ਉਹ ਸਾਈਲੇਜ ਦੀ ਕੁਆਲਿਟੀ ਘਟੀ ਆਉਣ ਲੱਗ ਗਈ।
ਹੂੰ
ਉਹ ਜਿਹੜੀ ਗੰਢਾਂ ਉਹਨਾਂ ਦੀ ਫਟ ਜਾਂਦੀਆਂ ਸੀ, ਉਹ ਰੀਪੈਕ ਕਰਕੇ ਉਹੀ ਵੇਚ ਦਿੰਦੇ ਸੀ।
ਹੂੰ ਹੂੰ
ਉਹਦੇ ਨਾਲ ਪਸ਼ੂ ਬਿਮਾਰ ਹੋ ਜਾਂਦੇ ਸੀ ਤੇ ਸਾ ਇੱਕ ਪੈਸੇ ਦੇ ਕੇ ਬਿਮਾਰੀ ਖਰੀਦਣ ਵਾਲੀ ਗੱਲ ਸਾਨੂੰ ਲੱਗੀ, ਫਿਰ ਅਸੀਂ ਉਹ ਬੰਦ ਕਰਤਾ ਜੀ।
ਹੂੰ ਹੂੰ ਠੀਕ ਹੈ ਜੀ।
ਤੇ ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਤੂੜੀ ਤੇ ਸਰਦੀਆਂ 'ਚ ਹੁਣ ਪਰਾਲੀ ਵੀ ਹੈਗੀ ਸਾਡੇ ਕੋਲੇ।
ਹੂੰ ਠੀਕ ਹੈ।
ਤੇ ਪਰਾਲੀ, ਤੂੜੀ ਤੇ ਦਾਣਾ ਤੇ ਹਰਾ ਚਾਰਾ।
ਹੂੰ
ਹਰਾ ਚਾਰਾ ਥੋੜ੍ਹਾ ਘੱਟ ਪਾਈਦਾ।
ਹੂੰ
ਉਹ ਤਾਂ ਘੱਟ ਪਾਈਦਾ ਵੀ ਉਹਦੇ ਨਾਲ ਉਹਨਾਂ ਨੂੰ ਮੋਕ ਮਾਕ ਲੱਗ ਜਾਂਦੀ ਹੈ, ਪਸ਼ੂ ਥੋੜ੍ਹਾ ਕਮਜ਼ੋਰ ਹੋ ਜਾਂਦਾ।
ਠੀਕ ਹੈ।
ਹਾਂ।
ਠੀਕ ਹੈ ਜੀ। ਸੋ ਜਿਹੜੀ ਇਹਨਾਂ ਨੂੰ ਫਿਰ ਰਾਸ਼ਨ ਦਿੰਦੇ ਹੋ, ਫੀਡ ਦੀ ਆਪਾਂ ਗੱਲ ਕਰਦੇ ਹਾਂ, ਸੋ ਉਹਦੇ ਵਿੱਚ ਕੀ ਕੀ ਦਿੱਤਾ ਜਾਂਦਾ ਹੈਗਾ?
ਹਾਂਜੀ, ਹਾਂਜੀ।
ਉਹ ਕਿਹੜੀ ਤੁਸੀਂ ਮਾਰਕੀਟ ਦੀ ਪਰਚੇਜ਼ ਕਰਦੇ ਹੋ ਜਾਂ ਸਾਰਾ ਕੁਝ ਘਰੇ ਬਣਾਉਂਦੇ ਹੋ?
ਨਹੀਂ, ਇੱਕ ਸਾਡਾ ਮਿੱਤਰ ਜੀ ਕੋਲ ਦਾਣਾ ਖਰੀਦੀਦਾ ਸੀ, ਉਹਨੇ ਹੁਣ ਨਵਾਂ ਪਲਾਂਟ ਲਾਇਆ ਜੀ।
ਹੂੰ ਠੀਕ ਹੈ।
ਤੇ ਉਹਨੇ ਸਾਨੂੰ ਬੁਲਾਇਆ, ਸਾਨੂੰ ਦੱਸਿਆ ਵੀ ਇਹ ਤੁਸੀਂ ਜੋ ਵੀ ਆਪਣੇ ਨਿਊਟਰੀਐਂਟਸ ਵਗੈਰਾ ਪਾਉਣੇ ਨੇ, ਤੁਸੀਂ ਆਪਣੀ ਮਰਜ਼ੀ ਨਾਲ ਪਵਾ ਲਓ।
ਹੂੰ
ਤੇ ਹੁਣ ਅਸੀਂ ਉਹ ਕੋਲ ਬਣਵਾ ਕੇ ਲਿਆਂਦਾ ਜੀ, ਉਹਦਾ ਰਿਜ਼ਲਟ ਵਧੀਆ।
ਹੂੰ ਹੂੰ ਹੂੰ
ਵੀ ਜਿੱਦਾਂ ਸਰ੍ਹੋਂ ਦੀ ਖਲ, ਵੜੇਵਿਆਂ ਦੀ ਖਲ, ਕਣਕ, ਕੋਲ ਖਲੋ ਕੇ ਕੁਆਲਿਟੀ ਪਤਾ ਲੱਗ ਜਾਂਦੀ ਵੀ ਕਿੱਦਾਂ ਦੀ ਹੈ।
ਹੂੰ ਹੂੰ
ਬਣਿਆ ਬਣਾਇਆ ਤਾਂ ਅਗਲਾ ਮਾੜੀ ਕੁਆਲਿਟੀ ਦਾ ਹੀ ਬਣਾਊ ਜੀ।
ਹੂੰ ਹੂੰ
ਤੇ ਛੋਲਿਆਂ ਦਾ ਛਿਲਕਾ ਤੇ ਇੱਕ ਰਾੜੀ ਹੁੰਦੀ ਹੈ ਜੀ, ਤੇ ਤਾਰਾ ਮੀਰਾ, ਹੋਰ ਕੁਛ ਹੈਗੇ ਨੇ ਜਿਹੜੇ ਮੈਨੂੰ ਯਾਦ ਨਹੀਂ ਹੈਗੇ, ਮਿਨਰਲ ਮਿਕਸਚਰ, ਨਮਕ ਦੀ ਘਾਟ ਆਉਂਦੀ ਪਸ਼ੂ ਨੂੰ, ਤੇ ਉਹ ਮਤਲਬ ਕਿ ਦੋ ਕਿਲੋ ਪਰ ਕੁਆਂਟਲ ਪਵਾਇਆ ਅਸੀਂ, ਉਹ ਮਿਕਸ ਕਰਕੇ ਬਣਵਾਤੀ ਅਸੀਂ।
ਹੂੰ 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 ਸੋ ਤੁਸੀਂ ਤੁਸੀਂ ਉਹਨਾਂ ਨੂੰ ਰਾਸ਼ਨ ਦਿੰਦੇ ਹੋ ਆਪਦਾ ਜਾਂ ਕਿਸ ਤਰੀਕੇ ਨਾਲ?
ਉਹ ਵੀ ਉਹਨਾਂ ਕੋਲ ਅਵੇਲੇਬਲ ਹੁੰਦਾ ਜੀ।
ਸਾਰਾ ਕੁਝ ਉਹਨਾਂ ਦਾ ਹੀ ਹੁੰਦਾ।
ਹਾਂ, ਆਪਣੇ ਕੋਲ ਖਲੋ ਕੇ ਉਹਦੀ ਕੁਆਲਿਟੀ ਚੈੱਕ ਕਰ ਲੈਣੀ, ਤਲਾ ਲੈਣਾ, ਕੋਲ ਖਲੋ ਕੇ ਉਹਨਾਂ ਕੋਲ ਮਿਕਸ ਕਰਾ ਕੇ ਬਣਵਾ ਕੇ ਲੈ ਆਉਣਾ।
ਹੂੰ
ਮਤਲਬ ਉੱਥੇ ਰਹਿਣਾ ਓਨਾ ਚਿਰ ਜਿੰਨਾ ਚਿਰ ਉਹ ਬਣ ਕੇ ਸਾਡੇ ਘਰੇ ਨਹੀਂ ਆ ਜਾਂਦਾ ਜੀ।
ਠੀਕ ਹੈ ਜੀ, ਮਤਲਬ ਤਾਂ ਕਿ ਕਿਸੇ ਤਰ੍ਹਾਂ ਦਾ ਮਿਕਸਿੰਗ ਨਾ ਹੋਵੇ ਤੇ ਆਪਾਂ ਕੋਈ ਗਲਤ ਚੀਜ਼ ਪਸ਼ੂ ਨੂੰ ਨਾ ਦੇ ਸਕੀਏ।
ਮਿਕਸਿੰਗ ਨਾ ਹੋਵੇ, ਬਿਲਕੁਲ।
ਠੀਕ ਹੈ ਜੀ। ਸੋ ਇੱਕ ਜਦੋਂ ਆਪਾਂ ਮੱਝਾਂ ਦੀ ਗੱਲ ਕਰਦੇ ਹਾਂ, ਗਾਵਾਂ ਦੇ ਮੁਕਾਬਲੇ ਕਹਿੰਦੇ ਨੇ ਵੀ ਗਾਵਾਂ ਜਿਹੜੀਆਂ ਹੈਗੀਆਂ ਨੇ ਕਈ ਵਾਰ ਤਾਂ ਸੂਣ ਤੋਂ ਮਹੀਨਾ ਪਹਿਲਾਂ ਜਾਂ ਸੂਣ ਦੇ ਮੌਕੇ ਤੱਕ ਵੀ ਦੁੱਧ ਦਿੰਦੀਆਂ ਰਹਿੰਦੀਆਂ ਨੇ, ਦੁੱਧ ਛੱਡਣੀਆਂ ਆਪ ਛੱਡਣੀਆਂ ਪੈਂਦੀਆਂ ਨੇ। ਸੋ ਉਧਰੋਂ ਆਪਾਂ ਮੱਝਾਂ ਦੀ ਗੱਲ ਕਰਦੇ ਹਾਂ ਵੀ ਕਈ ਵਾਰ ਮੱਝਾਂ ਕਹਿੰਦੇ ਨੇ ਵੀ ਇਹ ਥੋੜਾ ਸਮਾਂ ਦੁੱਧ ਦਿੰਦੀਆਂ ਨੇ, ਉਹ ਤੋਂ ਬਾਅਦ ਲੱਤ ਮਾਰ ਦਿੰਦੀਆਂ ਨੇ।
ਨਹੀਂ, ਜਿਹੜੀਆਂ ਜਿਹੜੀਆਂ ਦੇਸੀ ਮੱਝਾਂ ਨੇ ਪੰਜਾਬ ਦੀਆਂ, ਉਹ ਤੇ ਤਿੰਨ ਚਾਰ ਮਹੀਨੇ ਦੁੱਧ ਦਿੰਦੀਆਂ ਨੇ।
ਸੋ ਤੁਹਾਡਾ ਕਿਵੇਂ ਹੈ ਇਹਦੇ ਹੂੰ
ਜਿਹੜੀ ਹਰਿਆਣੇ ਦੀ ਮੱਝ ਹੈ ਜੀ, ਉਹ ਸੋਲਾਂ ਸਤਾਰਾਂ ਲੀਟਰ ਵਾਲੀ ਸ਼ੁਰੂ ਚ ਦਿੰਦੀ ਹੈ ਜੀ।
ਹੂੰ ਠੀਕ ਹੈ ਜੀ।
ਉਹ ਤੋਕੜ ਹੋ ਜਵੇ, ਉਹ ਗੱਭਣ ਨਹੀਂ ਵੀ ਰਹੀ, ਫਿਰ ਵੀ ਸੱਤ ਅੱਠ ਕਿਲੋ ਤੋਂ ਥੱਲੇ ਨਹੀਂ ਆਉਂਦੀ।
ਠੀਕ ਹੈ।
ਸੱਤ ਅੱਠ ਕਿਲੋ ਉਹ ਦੇਈ ਜਾਂਦੀ ਹੈ ਜੀ।
ਠੀਕ ਹੈ।
ਸੁਕਾਉਣ ਲੱਗਿਆਂ ਵੀ ਔਖੇ ਹੋ ਕੇ ਸੁਕਾਉਣਾ ਪੈਂਦਾ ਜੀ।
ਹੂੰ ਹੂੰ
ਵੀ ਅਸੀਂ ਤਿੰਨ ਮਹੀਨੇ ਪਹਿਲਾਂ ਦੁੱਧ ਸੁਕਾਉਣਾ ਸ਼ੁਰੂ ਕਰਦੇ ਹਾਂ, ਤਾਂ ਦੋ ਮਹੀਨੇ ਰਹਿਣ ਤੱਕ ਉਹ ਦੁੱਧ ਸੁਕਾ ਮਤਲਬ ਸੁਕਾਉਂਦੀਆਂ ਨੇ।
ਹੂੰ ਠੀਕ ਹੈ।
ਇੱਕ ਦੋ ਮੱਝਾਂ ਦੇ ਐਸੀਆਂ ਆਈਆਂ ਜਿਨ੍ਹਾਂ ਸੁਕਾਇਆ ਨਹੀਂ ਤੇ ਉਹ ਫਿਰ ਅਗਲੇ ਸੂਏ ਦੁੱਧ ਨਹੀਂ ਦਿੱਤਾ ਸਾਨੂੰ, ਉਹ ਮਤਲਬ ਕਿ ਵੇਚਣੀਆਂ ਪਈਆਂ।
ਹੂੰ ਠੀਕ ਹੈ। ਸੋ ਮਤਲਬ ਇਹਨਾਂ ਦਾ ਵੀ ਚੰਗੀ ਨਸਲ ਦੀ ਜੇ ਆਪਾਂ ਗੱਲ ਕਰੀਏ, ਨਸਲ ਦੇ ਹਿਸਾਬ ਨਾਲ ਪਸ਼ੂ ਦਾ ਦੁੱਧ ਵੀ ਨਿਰਭਰ ਕਰਦਾ ਹੈਗਾ।
ਦੁੱਧ ਨਸਲ ਹੀ ਦਿੰਦੀ ਹੈ ਜੀ।
ਠੀਕ ਹੈ ਜੀ। ਸੋ ਤੁਸੀਂ ਫਿਰ ਨਸਲ ਦੇ ਵਾਧੇ ਲਈ ਕੀ ਕਰਦੇ ਹੋ ਫਾਰਮ ਤੇ? ਜਿਵੇਂ ਹੁਣ ਤੁਸੀਂ ਦੱਸਿਆ ਹੈਗਾ ਵੀ ਮੈਂ ਹੁਣ ਤੱਕ ਜਿਹੜੇ ਪਸ਼ੂ ਖਰੀਦਦੇ ਹੈਗੇ ਆ, ਸੋ ਤੁਸੀਂ ਫਿਰ ਹੁਣ ਅੱਗੇ ਕਿਸ ਤਰੀਕੇ ਦੇ ਨਾਲ ਨਸਲ ਤਿਆਰ ਕਰ ਰਹੇ ਹੋ ਫਾਰਮ ਤੇ?
ਅੱਗੇ ਪਹਿਲਾਂ ਤਾਂ ਸਾਡਾ ਹੈ ਨਹੀਂ ਸੀ ਇਰਾਦਾ ਵੀ ਅਸੀਂ ਆਪਣੀ ਨਸਲ ਤਿਆਰ ਕਰੀਏ।
ਹੂੰ।
ਹੁਣ ਬੇਟਾ ਮੇਰਾ ਉਹ ਕਹਿੰਦਾ ਵੀ ਅਸੀਂ ਇੱਕ ਡਾਕਟਰ ਸਾਹਿਬ ਮਿਲੇ ਸਾਨੂੰ, ਉਹਨਾਂ ਨੇ ਉਹਨੂੰ ਮੋਟੀਵੇਟ ਕੀਤਾ ਵੀ ਆਪਣੀ ਨਸਲ ਤਿਆਰ ਕਰੋ, ਮੱਝਾਂ ਮਹਿੰਗੀਆਂ ਬਹੁਤ ਨੇ, ਚੰਗੀ ਨਸਲ ਦੀਆਂ।
ਹੂੰ। ਹੂੰ ਹੂੰ।
ਹੁਣ ਉਹਨੇ ਏ ਬੀ ਐਸ ਦਾ ਸੀਮਨ ਮੰਗਵਾਇਆ ਜੀ ਅਤੇ ਮੱਝਾਂ ਨੂੰ ਇਹੀ ਕਰਵਾਈ ਅਤੇ ਗਾਈਆਂ ਨੂੰ ਵੀ ਅਸੀਂ ਜਿਹੜੀ ਪੰਜ ਗਾਈਆਂ ਰੱਖੀਆਂ ਨੇ, ਸਾਡਾ ਇਰਾਦਾ ਵੀ ਇਹਨਾਂ ਨੂੰ ਵੀ ਚੰਗੀ ਨਸਲ ਦੇ ਟੀਕੇ ਲਵਾਈਏ ਅਤੇ ਇਹਨਾਂ ਦੀ ਨਸਲ ਅਸੀਂ ਪਾਲਾਂਗੇ।
ਠੀਕ ਹੈ। ਹੂੰ। ਹੂੰ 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 ਹੂੰ।
ਪਾਲ ਕੇ ਦੇਖੋ ਅੱਗੋਂ ਮਾਲਕ ਦੀ ਕੀ ਰਿਜ਼ਲਟ ਨਿਕਲਦਾ।
ਠੀਕ ਹੈ। ਮਤਲਬ ਮਤਲਬ ਤੁਸੀਂ ਹੁਣ ਹੌਲੀ ਹੌਲੀ ਜਿਹੜਾ ਹੈਗਾ ਨਸਲ ਤੇ ਧਿਆਨ ਦੇ ਰਹੇ ਹੋ ਤਾਂ ਕਿ ਤੁਸੀਂ ਫਾਰਮ ਤੇ ਜਿਹੜਾ ਹੈਗਾ ਵਧਾ ਸਕੋ।
ਹਾਂਜੀ
ਸੋ ਇੱਥੇ ਤੁਸੀਂ ਕੱਟੀਆਂ ਵੱਛੀਆਂ ਦਾ ਫਿਰ ਕਿਵੇਂ ਕਰਦੇ ਹੋ ਜਦੋਂ ਮੰਨ ਲਓ ਤੁਸੀਂ ਪਸ਼ੂ ਬਾਹਰੋਂ ਖਰੀਦ ਲਿਆ, ਹੁਣ ਉਹ ਜਾਂ ਸ਼ੁਰੂਆਤ ਨੂੰ ਤੁਹਾਨੂੰ ਹਜੇ ਮੈਨੂੰ ਲੱਗਦਾ ਚਾਰ ਸਾਲ ਹੋਏ ਹੈਗੇ ਆ ਜਿਵੇਂ ਤੁਸੀਂ ਦੱਸ ਰਹੇ ਹੋ, ਫਿਰ ਹੁਣ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਕੱਟੀਆਂ ਵੱਛੀਆਂ ਸਾਰੀਆਂ ਖੁਦ ਫਾਰਮ ਤੇ ਤਿਆਰ ਕਰਕੇ ਅੱਗੇ ਫਾਰਮ ਵਧਾਓਗੇ ਜਾਂ ਸੇਲ ਕਰੋਗੇ, ਕਿਸ ਤਰੀਕੇ ਦਾ ਕੰਮ ਕਰੋਗੇ?
ਹਾਂਜੀ ਹਾਂਜੀ ਹਾਂਜੀ। ਨਹੀਂ, ਫਾ ਫਾਰਮ ਵਧਾਵਾਂਗੇ ਜੀ।
ਠੀਕ ਹੈ ਜੀ।
ਸਾਡਾ ਸੇਲ ਪਰਚੇਜ ਦਾ ਕੋਈ ਕੰਮ ਨਹੀਂ ਹੈਗਾ ਜੀ, ਅਸੀਂ ਆਪਣਾ ਫਾਰਮ ਵਧਾਵਾਂਗੇ।
ਹੂੰ। ਫਾਰਮ ਵਧਾਓਗੇ।
ਹਾਂ
ਠੀਕ ਹੈ ਜੀ। ਸੋ ਇੱਕ ਜਦੋਂ ਫਾਰਮ ਕੋਈ ਵੀ ਸ਼ੁਰੂ ਕਰਦਾ, ਜਿਵੇਂ ਹਰ ਕੋਈ Dairy ਫਾਰਮਰ ਹੈਗਾ ਜਾਂ ਬਹੁਤ ਸਾਰੇ ਕਿਸਾਨ ਵੀ ਨਵਾਂ ਕੰਮ ਸ਼ੁਰੂ ਕਰਦੇ ਆ, ਸੋ ਟ੍ਰੇਨਿੰਗ, ਲੋਨ, ਸਬਸਿਡੀ ਲੈਂਦੇ ਹੈਗੇ ਆ।
ਹਾਂ ਹਾਂ ਹਾਂ।
ਸੋ ਤੁਸੀਂ ਕੁਝ ਸਰਕਾਰੀ ਸਹੂਲਤ ਜਾਂ ਕੋਈ ਟ੍ਰੇਨਿੰਗ, ਲੋਨ, ਸਬਸਿਡੀ ਵਗੈਰਾ ਕੋਈ ਲਈ ਸੀਗੀ?
ਨਹੀਂ ਜੀ, ਅਸੀਂ ਨਹੀਂ ਲਈ ਜੀ।
ਹੂੰ
ਅਸੀਂ ਜਿੱਦਾਂ ਆਪ ਹੀ ਮਿਹਨਤ ਕਰਕੇ ਚਾਰ ਪੈਸੇ ਕਮਾਏ, ਜਿੰਨੇ ਕੁ ਸਾਨੂੰ ਬੱਚਤ ਹੋ ਗਈ ਉਨੇ ਕੁ ਪਸ਼ੂ ਪਾਲੇ ਅਤੇ ਘਰ ਦਾ ਖਰਚ ਚਲਾਈ ਗਏ, ਵੀ ਆਪਣੇ ਸਿਰ 'ਤੇ ਕੀਤਾ ਜੀ।
ਹੂੰ ਹੂੰ ਹੂੰ। ਠੀਕ ਹੈ ਜੀ। ਸੋ ਮਤਲਬ ਇਹ ਹੈ ਵੀ ਤੁਸੀਂ ਜਿਹੜਾ ਹੈਗਾ ਕੋਈ ਸਬਸਿਡੀ ਵਗੈਰਾ ਜਾਂ ਸ਼ੈੱਡ ਵਗੈਰਾ ਦੀ Milking ਮਸ਼ੀਨ ਤੇ ਕੋਈ ਨਹੀਂ ਲਈ ਹੈਗੀ?
ਹਾਂ। ਨਹੀਂ ਲਈ, ਨਹੀਂ ਲਈ।
ਠੀਕ ਹੈ ਜੀ। ਇਹਨਾਂ ਵਿੱਚ ਬਿਮਾਰੀਆਂ ਦੀ ਜੇ ਆਪਾਂ ਗੱਲ ਕਰਦੇ ਹਾਂ, ਬਿਮਾਰੀਆਂ ਜਿਹੜੀਆਂ ਹੈਗੀਆਂ, ਮੱਝਾਂ ਕਹਿੰਦੇ ਨੇ ਵੀ ਗਾਵਾਂ ਦੇ ਮੁਕਾਬਲੇ ਕਠੋਰ ਹੁੰਦੀਆਂ ਨੇ, ਬਿਮਾਰੀ ਝੱਲਣ ਦੀ ਸਮਰੱਥਾ ਵੀ ਇਹਨਾਂ ਦੇ ਵਿੱਚ ਚੰਗੀ ਹੁੰਦੀ ਹੈਗੀ ਆ।
ਹਾਂਜੀ ਹਾਂਜੀ।
ਸੋ ਤੁਹਾਡੇ ਹੁਣ ਫਾਰਮ ਤੇ ਚਾਲੀ ਪੰਤਾਲੀ ਪਸ਼ੂ ਹੈਗੇ ਆ, ਸੋ ਕਿੰਨੀ ਕੁ ਬਿਮਾਰੀ ਇਹਨਾਂ ਨੂੰ ਪ੍ਰਭਾਵਿਤ ਕਰਦੀ ਹੈ, ਕਿਹੜੀ ਕਿਹੜੀ ਬਿਮਾਰੀ ਜਿਹੜੀ ਇੱਥੇ ਆ ਆ ਜਾਂਦੀ ਹੈ?
ਬਿਮਾਰੀ ਜੇ ਵੈਕਸੀਨ ਲਵਾਈ ਹੋਵੇ ਤਾਂ ਫਿਰ ਉਹ ਜਿਹੜੀਆਂ ਮੇਨ ਮੇਜਰ ਬਿਮਾਰੀਆਂ ਉਹ ਤਾਂ ਆਉਂਦੀਆਂ ਨਹੀਂ ਗੀਆਂ।
ਹੂੰ।
ਬਾਕੀ ਜੇ ਬੁਖਾਰ ਬਖੂਰ ਜਾਂ ਮਸਟਾਈਟਸ, ਇਹ ਤਾਂ ਆਮ ਜਿਹੀ ਗੱਲ ਹੈ, ਅਤੇ ਇਹਦਾ ਵੀ ਜੇ ਪ੍ਰੋਪਰ ਇਲਾਜ ਹੋਵੇ ਤਾਂ ਏਡੀ ਗੱਲ ਨਹੀਂ ਹੈਗੀ ਕੋਈ।
ਠੀਕ ਹੈ। ਹੂੰ ਹੂੰ
ਅਤੇ ਬਾਕੀ ਤਜਰਬਾ ਹੋ ਜਾਂਦਾ ਬੰਦੇ ਨੂੰ ਜੀ। ਜਦੋਂ ਅਸੀਂ ਧਾਰ ਕੱਢਦੇ ਹਾਂ, ਸਾਨੂੰ ਮੱਝ ਦੀ ਸ਼ਕਲ ਦੇਖ ਕੇ ਪਤਾ ਲੱਗ ਜਾਂਦਾ ਵੀ ਇਹਨੂੰ ਬੁਖਾਰ ਬਖੂਰ ਹੋ ਸਕਦਾ।
ਹੂੰ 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 ਹੂੰ
ਚੈੱਕ ਕਰੀਦਾ, ਬੁਖਾਰ ਦੇ ਟੀਕੇ ਲਾ ਲਈਦੇ ਨੇ, ਸਾਡੀ ਸਮਝ ਨਾ ਆਵੇ ਡਾਕਟਰ ਸਾਹਿਬ ਨੂੰ ਬੁਲਾ ਲਈਦਾ।
ਹੂੰ ਹੂੰ
ਅਤੇ ਇੱਦਾਂ ਹੀ ਮਸਟਾਈਟਸ ਹੈ, ਮਤਲਬ ਉਨੀ ਜ਼ਿਆਦਾ ਨਹੀਂ ਆਉਂਦੀ।
ਹੂੰ। ਠੀਕ ਹੈ।
ਮੈਂ ਜੇ ਮਸਟਾਈਟਸ ਤਕਰੀਬਨ ਉਦੋਂ ਆਉਂਦੀ ਜਦੋਂ ਇਹਨਾਂ ਨੂੰ ਖਾਣ ਪੀਣ ਵਾਲਾ ਸਮਾਨ ਸਹੀ ਨਹੀਂ ਮਿਲਦਾ, ਮਿੱਟੀ ਘੱਟਾ ਹੋਵੇ ਉਹਦੇ 'ਚ, ਫਿਰ ਮਸਟਾਈਟਸ ਦੇ ਜ਼ਿਆਦਾ ਚਾਂਸ ਹੁੰਦੇ ਨੇ, ਉੱਦਾਂ ਦੇ ਬਹੁਤ ਘੱਟ।
ਹੂੰ ਹੂੰ। ਠੀਕ ਹੈ, ਉੱਦਾਂ ਬਹੁਤ ਘੱਟ ਹੁੰਦੇ ਆ। ਇਹਨਾਂ 'ਚ ਜਿਹੜੀ ਆਪਾਂ ਇੱਕ ਹੋਰ ਵੱਡੀ ਬਿਮਾਰੀ ਅੱਜ ਕੱਲ੍ਹ ਜਿਹੜੀ ਕਹਿੰਦੇ ਆ ਵੀ ਜਿਹਨੂੰ ਬਿਮਾਰੀ ਸਮਝਿਆ ਹੋਇਆ ਹੈਗਾ, ਐਕਚੁਅਲ ਦੇ ਵਿੱਚ ਜਿਹੜੀ ਕਿ ਖੁਰਾਕ ਦੇ ਵਿੱਚ ਕਮੀ ਕਰਕੇ ਹੀ ਹੁੰਦੀ ਆ, ਉਹ ਹੈਗਾ ਪਸ਼ੂ ਦਾ ਬਾਰ-ਬਾਰ ਫਿਰਨਾ, ਰਿਪੀਟ ਬਰੀਡਿੰਗ ਕਹਿੰਦੇ ਆ ਜੀ ਉਹਨੂੰ।
ਹਾਂਜੀ।
ਸੋ ਉਹ ਗਾਵਾਂ ਜਾਂ ਮੱਝਾਂ ਜਿਹੜੀਆਂ ਤੁਹਾਡੀਆਂ ਹੈਗੀਆਂ, ਕਿੰਨਾ ਕਿੱਥੇ ਹੈਗਾ ਰਿਪੀਟ ਬਰੀਡਿੰਗ ਦੀ ਸਮੱਸਿਆ, ਕਿੰਨੀ ਕੁ ਮੱਝਾਂ ਦੇ ਵਿੱਚ ਹੁੰਦੀ ਹੈ?
ਵੈਸੇ ਸਮੱਸਿਆ ਤਾਂ ਹੁੰਦੀ ਹੈ, ਜੇ ਮੰਨ ਲਓ ਵੀ ਉਹ ਉਹਨੂੰ ਜੇਰ ਪ੍ਰੋਪਰ ਨਹੀਂ ਪਈ, ਉਹ ਅੰਦਰੋਂ ਬੱਚੇਦਾਨੀ ਦੀ ਸਫਾਈ ਨਹੀਂ ਹੋਈ, ਫਿਰ ਤਾਂ ਉਹਨੇ ਰਿਪੀਟ ਕਰਨਾ ਹੀ ਹੈ ਜੀ।
ਹੂੰ ਹੂੰ।
ਜੇ ਆਪਾਂ ਉਹਦੀ ਤਾਰਾਂ ਤੂਰਾਂ ਦੇਖਦੇ ਹਾਂ ਵੀ ਉਹ ਬਿਲਕੁਲ ਸਾਫ਼ ਨੇ, ਸਾਫ਼ ਹੋਣ ਤੋਂ ਬਾਅਦ ਵੀ ਆਪਾਂ ਇੱਕ ਵਾਰੀ ਫੇਰ ਉਹਨੂੰ ਦਵਾਈ ਭਰਾ ਦਈਏ ਤੇ ਸੌ ਪਰਸੈਂਟ ਰਹਿ ਹੀ ਜਾਂਦਾ।
ਸਾਫ਼ ਹੈ ਬਿਲਕੁਲ ਜੀ। ਹੂੰ
ਜੇ ਆਪਾਂ ਨੂੰ ਉਹ ਮਿਨਰਲ ਮਿਕਸਚਰ ਪਾ ਰਹੇ ਹਾਂ ਤਾਂ ਉਹ ਪਸ਼ੂ ਰਹਿ ਹੀ ਜਾਂਦਾ ਜੀ।
ਪਸ਼ੂ ਰਹਿ ਜਾਂਦਾ ਹੈਗਾ।
ਹਾਂ, ਕੋ
ਸੋ ਸੋ ਇਹ ਜਿਹੜੀ ਤੁਸੀਂ ਇੱਥੇ ਕ੍ਰੋਸਿੰਗ ਵਗੈਰਾ ਜਿਹੜੀ ਹੈਗੀ ਹੈ, ਉਹਦੇ ਲਈ ਬੁੱਲ ਵਗੈਰਾ ਵੀ ਰੱਖਿਆ ਜਾਂ ਸਿਰਫ ਏ ਆਈ ਕਰਦੇ ਹੋ?
ਨਹੀਂ, ਬੁੱਲ ਰੱਖਿਆ ਜੀ, ਬੁੱਲ ਤਿਆਰ ਕੀਤਾ ਆਪਣਾ।
ਠੀਕ ਹੈ, ਆਪਦਾ। ਸੋ ਕਿੰਨੇ ਰਿਕਾਰਡ ਵਾਲਾ ਸੀ, ਉਹਦਾ ਮਾਤਾ ਪਿਤਾ ਦਾ ਕਿੰਨਾ ਰਿਕਾਰਡ ਰਿਹਾ ਸੀ?
ਹਾਂਜੀ, ਉਹਦੀ ਮਾਂ ਅਠਾਰਾਂ ਕਿਲੋ ਦੁੱਧ ਦਿੰਦੀ ਸੀ, ਸਾਡੇ ਕੋਲ ਸੀ ਉਹ, ਅਤੇ ਏ ਬੀ ਦਾ ਸੀਮਨ ਲਵਾਇਆ ਸੀ ਅਤੇ ਉਹਨੇ ਆਹ ਮੇਲ ਕਾਫ ਦਿੱਤਾ, ਅਸੀਂ ਪਾਲ ਲਿਆ ਜੀ ਉਹ।
ਠੀਕ ਹੈ। ਹੂੰ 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 ਸੋ ਜਿਵੇਂ ਤੁਸੀਂ ਦੱਸਿਆ ਹੈਗਾ ਕਿ ਬੁੱਲ ਤੁਸੀਂ ਰੱਖਿਆ ਹੋਇਆ ਹੈਗਾ ਅਠਾਰਾਂ ਲੀਟਰ ਵਾਲਾ, ਚੰਗੇ ਹੈ ਨਾ ਰਿਕਾਰਡ ਜਿਹੜੀ ਉਹਦੀ ਮਾਤਾ ਦਾ ਸੀ, ਪਰ ਫਿਰ ਤੁਸੀਂ ਇਹਦੇ ਵਿੱਚ ਰਿਕਾਰਡ ਕਿਵੇਂ ਰੱਖਦੇ ਹੋ ਕਿ ਇਹ ਬੁੱਲ ਨੇ ਇਸ ਨੂੰ ਮੱਝ ਨੂੰ ਕ੍ਰੋਸ ਕੀਤਾ ਹੈਗਾ, ਅੱਗੇ ਉਹਦੀ ਧੀ ਬੇਟੀ ਜਾਂ ਉਸ ਤੋਂ ਕ੍ਰੋਸ ਨਾ ਹੋਵੇ, ਉਹ ਰਿਕਾਰਡ ਤੁਸੀਂ ਮੇਨਟੇਨ ਕਰਦੇ ਹੋ?
ਹਾਂਜੀ ਹਾਂਜੀ, ਮੇਨਟੇਨ ਜੀ। ਅਸੀਂ ਜਿੱਦਾਂ ਉਹ ਇੱਕ ਬੁੱਲ ਤਿਆਰ ਕਰ ਲਿਆ ਅਤੇ ਉਹਦਾ ਰਿਲੀਵਰ ਵੀ ਤਿਆਰ ਹੋ ਰਿਹਾ ਇੱਕ ਹੋਰ ਕਿਸੇ ਅਲੱਗ ਮੱਝ ਦਾ, ਜਿਵੇਂ ਹਰਿਆਣੇ 'ਚੋਂ ਮੱਝ ਲਿਆਂਦੀ, ਉਹਦੇ ਮਗਰ ਬੁੱਲ ਮੇਲ ਕਾਫ ਆ ਗਿਆ, ਉਹ ਅਸੀਂ ਤਿਆਰ ਕਰ ਰਹੇ ਹਾਂ।
ਹੂੰ ਹੂੰ ਹੂੰ
ਅਸੀਂ ਇੱਕ ਹੁਣ ਜਿਹੜਾ ਕਾਫ ਹੈ ਉਹ ਸਾਡਾ ਛੇ ਸੱਤ ਮਹੀਨੇ ਦਾ ਹੋ ਗਿਆ ਜੀ, ਅਤੇ ਉਹਨੇ ਹੋਰ ਸਾਲ ਦੇ ਵਿੱਚ ਉਹਨੇ ਮੱਝਾਂ ਕ੍ਰੋਸ ਕਰਨ ਦੇ ਕਾਬਲ ਹੋ ਜਾਣਾ।
ਹੂੰ ਹੂੰ
ਜਦੋਂ ਮੱਝਾਂ ਕ੍ਰੋਸ ਕਰਨ ਦੇ ਕਾਬਲ ਹੋ ਗਿਆ, ਅਸੀਂ ਇਹਨੂੰ ਸੇਲ ਕਰ ਦੇਣਾ, ਉਹ ਫਿਰ ਫਰੈਸ਼ ਕਾ ਸਾਡੇ ਕੋਲ ਕਾਫ ਆ ਗਿਆ, ਫਰੈਸ਼ ਬੁੱਲ ਆ ਗਿਆ ਸਾਡੇ ਕੋਲ।
ਹੂੰ ਆਫ ਆ ਗਿਆ। ਠੀਕ ਹੈ, ਠੀਕ ਹੈ,
ਇੱਕ ਹੋਰ ਤਿਆਰ ਹੋ ਰਿਹਾ, ਮਤਲਬ ਕਿ ਉਹਦੇ ਰਿਲੀਵਰ ਦੋ ਤਿਆਰ ਹੋ ਰਹੇ ਨੇ।
ਠੀਕ ਹੈ। ਮਤਲਬ ਤੁਸੀਂ ਉਹਦੀ ਬੈਕ ਜਿਹੜੀ ਹੈਗੀ ਹੈ ਤਿਆਰ ਰੱਖਦੇ ਹੋ ਵੀ ਇਹ ਉਸ ਤੋਂ ਬਾਅਦ ਦੂਜਾ।
ਹਾਂ ਹਾਂ ਹਾਂਜੀ
ਠੀਕ ਹੈ ਜੀ। ਸੋ ਹੁਣ ਤੁਹਾਡਾ ਅੱਗੇ ਕੀ ਪਲਾਨ ਹੈਗਾ ਇਹ ਫਾਰਮ ਨੂੰ ਲੈ ਕੇ, ਵੀ ਹੁਣ ਅੱਜ ਜੇ ਤੁਹਾਡੇ ਫਾਰਮ ਦੇ ਚਾਲੀ ਪੰਤਾਲੀ ਮੱਝਾਂ ਹੈਗੀਆਂ, ਸੋ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਫਾਰਮ ਨੂੰ ਵਧਾਉਣ ਬਾਰੇ ਕੀ ਸੋਚ ਰਹੇ ਹੋ?
ਹਾਂ।
ਕਿੰਨੇ ਪਸ਼ੂਆਂ ਤੱਕ ਲੈ ਕੇ ਜਾਓਗੇ, ਕੀ ਕੀ ਹੋਰ ਇੱਥੇ ਅਪਣਾਓਗੇ?
ਸਾਡਾ ਇਰਾਦਾ ਵੀ ਅਸੀਂ ਇਹ ਫਾਰਮ ਨੂੰ ਘੱਟੋ ਘੱਟ ਢਾਈ ਕੁ ਸੌ ਪਸ਼ੂ ਕਰੀਏ, ਅਤੇ ਉਹਨੂੰ ਵਧਾਉਣ ਵਾਸਤੇ ਬੇਟੇ ਨੂੰ ਮੈਂ ਸੋਚਿਆ ਟ੍ਰੇਨਿੰਗ ਕਰਾਵਾਂ।
ਹੂੰ ਹੂੰ
ਪਤਾ ਕੀਤਾ ਬੀਜੇ ਟ੍ਰੇਨਿੰਗ ਹੁੰਦੀ ਹੈ ਵੀ ਛੇ ਪਤਾ ਤਿੰਨ ਮਹੀਨੇ ਦੀ ਟ੍ਰੇਨਿੰਗ ਹੈ ਸ਼ਾਇਦ।
ਹੂੰ ਹੂੰ
ਉਹ ਹੁਣ ਮੈਂ ਉਹਦਾ ਪੂਰਾ ਪ੍ਰੋਸੈਸ ਪਤਾ ਕਰਕੇ ਉਹ ਟ੍ਰੇਨਿੰਗ ਕਰਵਾਵਾਂਗਾ ਉਹਨੂੰ।
ਹੂੰ ਹੂੰ
ਅਤੇ ਫਿਰ ਹੁਣ ਅਸੀਂ ਅਗਾਂਹ ਬੱਚੇ ਤਾਂ ਪਾਲਣੇ ਹੀ ਨੇ, ਅਤੇ ਉਹ ਜਿਵੇਂ ਵਧੀ ਜਾਣਗੇ ਜਾਂ ਕੁਛ ਖਰੀਦ ਖਰੀਦ ਕਰਾਂਗੇ ਅਤੇ ਡੇਅਰੀ ਵਧਾਵਾਂਗੇ ਅਸੀਂ।
ਠੀਕ ਹੈ ਜੀ। ਹੂੰ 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 Dairy ਵਧਾਉਂਗੇ। ਠੀਕ ਹੈ ਜੀ। ਸੋ ਤੁਸੀਂ ਹੁਣ ਜਦੋਂ ਕੋਈ ਵੀ ਫਾਰਮ ਸ਼ੁਰੂ ਕਰੇ, ਕੋਈ ਵੀ ਕਿਸਾਨ ਜਾਂ ਕੋਈ ਨਵਾਂ ਡੇਅਰੀ ਦੇ ਕਿੱਤੇ ਵਿੱਚ ਆਉਣਾ ਚਾਹੁੰਦਾ ਹੈਗਾ, ਮੱਝਾਂ ਦਾ ਹੋਵੇ ਚਾਹੇ ਗਾਵਾਂ ਦਾ ਹੋਵੇ, ਤੁਸੀਂ ਕੀ ਸੁਝਾਅ ਦੇਣਾ ਚਾਹੋਗੇ ਵੀ ਆਖਰ ਕੋਈ ਸ਼ੁਰੂਆਤ ਤੋਂ ਪਹਿਲਾਂ ਕਿਹੜੀ ਕਿਹੜੀ ਜ਼ਰੂਰੀ ਗੱਲ ਦਾ ਧਿਆਨ ਰੱਖੇ?
ਹਾਂਜੀ ਹਾਂ ਹਾਂਜੀ। ਤਕਰੀਬਨ ਜਿਹੜੇ ਕਿਸਾਨ ਨੇ ਘਰ 'ਚ ਦੋ ਚਾਰ ਪਸ਼ੂ ਤਾਂ ਹੁੰਦੇ ਹੀ ਨੇ ਜੀ, ਉਹਨਾਂ ਨੂੰ ਤਜਰਬਾ ਹੋਇਆ ਹੁੰਦਾ, ਇੱਕ ਇੱਕ ਦੋ ਦੋ ਕਰਕੇ ਪਸ਼ੂ ਹੋਰ ਪਾ ਲੈਣ, ਤਜਰਬਾ ਲੈ ਲੈਣ।
ਜੀ। ਹੂੰ ਹੂੰ
ਜੇ ਘਰੇ ਕੋਈ ਉਹਨਾਂ ਦਾ ਟ੍ਰੇਨਿੰਗ ਕਰ ਸਕਦਾ ਤਾਂ ਬੇਟੇ ਨੂੰ ਟ੍ਰੇਨਿੰਗ ਕਰਾ ਲੈਣਾ, ਅਤੇ ਉਹਦੇ ਨਾਲ ਉਹਨਾਂ ਨੂੰ ਜਿਹੜੀ ਮੱਝਾਂ ਦੀਆਂ ਮੁੱਢਲੀਆਂ ਬਿਮਾਰੀਆਂ ਨੂੰ ਮੁੱਢਲੀ ਹਾਲਾਤ 'ਚ ਹੀ ਰੋਕ ਸਕਣਗੇ, ਅਤੇ ਚੰਗੇ ਡਾਕਟਰ ਨਾਲ ਸੰਪਰਕ ਕਰਨ, ਚੰਗਾ ਸੀਮਨ ਲਵਾਉਣ, ਅਤੇ ਬਹੁਤ ਬੈਨੀਫੀਸ਼ੀਅਲ ਕੰਮ ਹੈ ਇਹ।
ਹੂੰ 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 ਹੂੰ
ਮੇਰੇ ਹਿਸਾਬ ਨਾਲ ਕੈਨੇਡਾ ਅਮਰੀਕਾ ਜਾਣ ਦੀ ਲੋੜ ਨਹੀਂ ਹੈਗੀ, ਵੀ ਹੁਣ ਸਾਨੂੰ ਕਾਫੀ ਵਧੀਆ ਇਹਦੀ ਹੈ ਰਿਟਰਨ,
ਠੀਕ ਹੈ। ਜੇ ਮਤਲਬ ਇੱਥੇ ਮਿਹਨਤ ਕਰੀਏ ਤਾਂ ਬਾਹਰ ਜਾਣ ਦੀ ਕੋਈ ਲੋੜ ਨਹੀਂ ਹੈ।
ਕੋਈ ਲੋੜ ਨਹੀਂ ਹੈਗੀ ਜੀ।
ਠੀਕ ਹੈ ਜੀ। ਸੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੁਸੀਂ ਜਿਹੜਾ ਹੈਗਾ ਬਹੁਤ ਕੀਮਤੀ ਜਾਣਕਾਰੀ ਜਿਹੜੀ ਸਾਡੇ ਦਰਸ਼ਕਾਂ ਨਾਲ ਸਾਂਝੀ ਕੀਤੀ ਹੈ, ਉਹਦੇ ਲਈ ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਵੀਰ ਜੀ।
ਠੀਕ ਹੈ ਜੀ। ਸੋ ਕਿਸਾਨ ਵੀਰੋ, ਇਹ ਸਨ ਜਿਨ੍ਹਾਂ ਨੇ Dairy ਦਾ ਕਿੱਤਾ ਜਿਹੜਾ ਮੱਝਾਂ ਤੋਂ ਸ਼ੁਰੂ ਕੀਤਾ, ਪੰਜ ਪਸ਼ੂਆਂ ਨਾਲ ਸ਼ੁਰੂਆਤ ਕਰਕੇ ਅੱਜ ਇਹਨਾਂ ਦੇ ਫਾਰਮ ਦੇ ਚਾਲੀ ਤੋਂ ਪੰਤਾਲੀ ਜਿਹੜੀਆਂ ਮੱਝਾਂ ਨੇ। ਸੋ ਅਸੀਂ ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇਗੀ। ਬਾਕੀ ਜੇਕਰ ਤੁਸੀਂ ਵੀ ਅਜਿਹੇ ਕਿਸਾਨਾਂ ਨੂੰ ਜਾਣਦੇ ਹੋ ਜਿਹੜੇ ਕਿ ਖੇਤੀ ਦੇ ਨਾਲ ਨਾਲ ਕੋਈ ਸਹਾਇਕ ਕਿੱਤਾ ਕਰ ਰਹੇ ਨੇ, ਕੁਝ ਵੱਖਰਾ ਕਰ ਰਹੇ ਨੇ, ਚਾਹੇ ਉਹ ਮੁਰਗੀ ਪਾਲਣ ਹੋਵੇ, ਬੱਕਰੀ ਪਾਲਣ ਹੋਵੇ, ਸੂਰ ਪਾਲਣ ਹੋਵੇ ਜਾਂ ਹੋਰ ਵੀ ਕੋਈ ਕਿੱਤਾ ਕਰ ਰਹੇ ਨੇ, ਤੁਸੀਂ ਉਹਨਾਂ ਦੀ ਜਾਣਕਾਰੀ ਸਾਡੇ ਨਾਲ ਸਾਂਝਾ ਕਰ ਸਕਦੇ ਹੋ। ਉਹਨਾਂ ਦੀ ਜਾਣਕਾਰੀ ਸਾਂਝਾ ਕਰਨ ਦੇ ਲਈ ਸਾਡੇ ਹੈਲਪਲਾਈਨ ਨੰਬਰ ਸਤਾਨਵੇਂ ਸੱਤ ਸੌ ਨੜਿਨਵੇਂ ਸਤੱਤਰ ਛੇ ਸੌ ਇਕਤਾਲੀ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਅਸੀਂ ਕੋਸ਼ਿਸ਼ ਕਰਾਂਗੇ ਉਹਨਾਂ ਦੀ ਵੀਡੀਓ ਜਿਹੜੀ ਹੈ ਕਵਰ ਕਰੀਏ, ਹੋਰਾਂ ਕਿਸਾਨਾਂ ਤੱਕ ਪਹੁੰਚਾਈਏ, ਤਾਂ ਕਿ ਜਿਹੜੇ ਵੀ ਇਸ ਕਿੱਤੇ ਵੱਲ ਆਉਣਾ ਚਾਹੁੰਦੇ ਨੇ ਉਹ ਉਹਨਾਂ ਤੋਂ ਕੋਈ ਸਿੱਖਣ ਜਾਂ ਉਹਨਾਂ ਨੂੰ ਪਤਾ ਲੱਗ ਸਕੇ ਇਸ ਕਿੱਤੇ ਵਿੱਚ ਆਉਣ ਦਾ ਸਹੀ ਤਰੀਕਾ ਤੇ ਕਿੰਨਾ ਕਿਸ ਤਰੀਕੇ ਦੇ ਨਾਲ ਤੁਸੀਂ ਇੱਕ ਵੱਖਰਾ ਧੰਦਾ, ਲਾਹੇਵੰਦ ਧੰਦਾ ਕਰ ਸਕਦੇ ਹੋ। ਸੋ ਇਸੇ ਤਰ੍ਹਾਂ ਜੁੜੇ ਰਹੋ ਆਪਣੀ ਖੇਤੀ ਦੇ ਨਾਲ। ਬਹੁਤ ਬਹੁਤ ਧੰਨਵਾਦ ਜੀ।